ਸਤਨਾਮ ਸਿੰਘ ਜੀ, ਤੁਸੀਂ ਨੇ ਆਪਣਾ ਬੋਡੀ ਸਰਵਿਸ pack ਯੂਜ਼ ਕੀਤਾ, ਇਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਤੇ ਕਿੰਨੇ ਟਾਈਮ ਤੋਂ ਸੀ? ਖੋਲ ਕੇ ਦੱਸੋ ਥੋੜਾ ਜਿਹਾ।
ਚੱਲ ਸਾਹਿਬ, ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਆਪਣੇ ਮਿੱਤਰਾਂ ਨੂੰ ਜੋ ਤੁਹਾਡੀ ਟੀਮ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਫਤਿਹ ਬੁਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਨੂੰ ਪ੍ਰੋਬਲਮ ਕੋਈ ਸੱਤ ਕੁ ਸਾਲ ਦੀ ਸੀ, ਛੇ ਲਾ ਲਓ, ਸੱਤ ਲਾ ਲਓ, ਸੱਤ ਤੋਂ ਉੱਪਰ ਹੀ ਹੋਊਗੀ ਅੰਦਾਜ਼ਾ। ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਹਾਂ ਮੈਂ ਪਹਿਲਾਂ, ਬਾਕੀ ਘਰ ਦਾ ਵੀ ਕਰੀਦਾ ਸੀ। ਬਾਕੀ ਐਂ ਸੀ ਵੀ ਮੇਰੇ ਨਾ ਬੈਠੇ ਬੈਠੇ ਸੀਟਾਂ ਕੁਰਸੀ ਤੇ ਬੈਠੇ ਰਹਿਣਾ ਜਾਣਾ, ਮੇਰੇ ਗੋਡੇ ਜੁੜ ਗਏ ਸੀ। ਗੋਡੇ ਇੱਥੋਂ ਤੱਕ ਹੱਦ ਹੋ ਗਈ ਵੀ ਇੱਕ ਗੋਡੇ ਦੇ ਵਿੱਚ ਇੱਕ 'ਚ ਸੋਜ ਆ ਗਈ, ਪੱਟ ਦੇ ਵਿੱਚ ਸੋਜ ਆ ਗਈ, ਪੱਟ ਤੋਂ ਫਿਰ ਮੇਰੇ ਚੂਲੇ 'ਚ ਸੋਜ ਆ ਗਈ। ਤਾਂ ਮੇਰੇ ਤੋਂ ਜਿਹੜਾ ਤੁਰਨ ਦੀ ਮੈਨੂੰ ਪ੍ਰੋਬਲਮ ਹੌਲੀ ਹੌਲੀ ਵੱਧਦੀ ਗਈ। ਮੈਂ ਇਗਨੋਰ ਕਰ ਦੇਣਾ, ਕਿਉਂ ਹੈਗਾ ਸੀ ਜਾਨ ਹੈਗੀ ਸਰੀਰ 'ਚ, ਦਾਰੂ ਪੀ ਲੈਣੀ, ਇਗਨੋਰ ਕਰ ਛੱਡਣਾ, ਗੋਲੀ ਆ ਦਿਨੇ ਉੱਠ ਕੇ ਆਪਣੀ ਪੇਨ ਦੀ ਗੋਲੀ ਲੈ ਲੈਣੀ, ਹੋਰ ਉਹਦੇ ਨਾਲ ਚੱਲਦੇ ਰਹਿਣਾ। ਫਿਰ ਅੱਜ ਤੋਂ ਕੋਈ ਦੋ ਤਿੰਨ ਤਿੰਨ ਕੁ ਸਾਲ ਪਹਿਲਾਂ ਮੈਂ ਇੱਕ ਵਾਰੀ ਸਿੰਗੀਆਂ ਵੀ ਲਵਾਈਆਂ। ਮੈਂ ਕਿਹਾ ਚੱਲ ਸਿੰਗੀਆਂ ਲਵਾ ਕੇ ਦੇਖ ਲੈਂਦੇ ਹਾਂ, ਮੈਨੂੰ ਘੱਗੇ ਟੱਕਰ ਗਿਆ ਸਿੰਗੀਆਂ ਵਾਲਾ। ਸਿੰਗੀਆਂ ਲਵਾਈਆਂ, ਉਹਨੇ ਵਿੱਚੋਂ ਕੱਢਿਆ, ਕਹਿੰਦਾ ਹੋ ਜਾਊਗਾ ਠੀਕ, ਪਰ ਮੈਨੂੰ ਕੋਈ ਨਹੀਂ ਮਿਲਿਆ। ਉਸ ਤੋਂ ਬਾਅਦ ਤੁਹਾਡੇ ਨਾਲ ਲਿੰਕ ਹੈਗੇ ਸੀਗੇ, ਤੁਸੀਂ ਵੀ ਜ਼ੋਰ ਬਥੇਰਾ ਲਾਇਆ ਸਤਨਾਮ ਸਿੰਘ ਇੱਕ ਵਾਰ ਚੱਲ ਦੇਖ ਤਾਂ ਸਹੀ।
ਹਾਂ, ਤੁਹਾਡੇ ਕੋਲ ਵੀਡੀਓ ਸਾਡੀਆਂ ਆਉਂਦੀਆਂ ਰਹੀਆਂ, ਤੁਸੀਂ ਮੈਨੂੰ ਕਾਲ ਵੀ ਕਰਦੇ ਰਹੇ ਵੀ ਫਾਇਦਾ ਹੋਊ।
ਆਉਂਦੇ ਆ ਵੀੜ।
ਮੈਂ ਤੁਹਾਨੂੰ ਕਿਹਾ ਸਰਵਿਸ ਕਰਾਓ, ਸਰਵਿਸ ਦਾ ਹੀ ਕੰਮ ਆ ਇਹ।
ਹਾਂ ਹਾਂ ਹਾਂ, ਤੁਸੀਂ ਕਿਹਾ ਵੀ ਫਾਇਦਾ ਤੂੰ ਦੱਸਣਾ, ਮੇਰੇ ਤੋਂ ਕੀ ਪੁੱਛਣਾ, ਪਰ ਮੈਂ ਤਾਂ ਇੰਨਾ ਹੀ ਆ ਵੀ ਐਜ਼ ਆਪਣੇ ਮਿੱਤਰ ਤੁਹਾਨੂੰ ਚੀਜ਼ ਜੋ ਕਹਿ ਰਿਹਾ ਉਹ ਕੰਮ ਕਰੂਗੀ। ਤਾਂ ਮੈਂ ਵੀ ਨਹੀਂ ਤੁਹਾਡੀ ਗੱਲ ਮੰਨੀ, ਮੈਂ ਕਰ ਲਾਂਗੇ ਕੋਈ ਗੱਲ ਨਹੀਂ ਕਰ ਲਾਂ। ਜਦੋਂ ਮੈਂ ਬਿਲਕੁਲ ਹੀ ਪ੍ਰੋਬਲਮ ਦੇਖੀ ਵੀ ਭੈਣ ਜਦੋਂ ਗਿਆ ਕੰਮ ਦਾ, ਕਿ ਮੈਂ ਜਾਣਾ ਸੀ ਬਾਹਰ ਬੱਚਿਆਂ ਕੋਲੇ ਕੈਨੇਡਾ, ਮੈਂ ਵੀ ਇਹ ਲੱਤਾਂ ਤੋਂ ਰਹਿ ਗਿਆ ਭੈਣ ਜੋ ਕਿਤੇ ਜਹਾਜ਼ ਤੇ ਉਹਨੇ ਚੜੇ ਜਾਏ। ਤਾਂ ਮੈਂ ਅਖੀਰ ਇੱਕ ਦਿਨ ਅੱਕ ਕੇ ਤੁਹਾਨੂੰ ਫੋਨ ਕੀਤਾ ਰਾਤ ਨੂੰ, ਤੁਸੀਂ ਕਿਹਾ ਕੱਲ੍ਹ ਨੂੰ ਆਵਾਂਗੇ। ਮੈਂ ਕਿਹਾ ਕੱਲ੍ਹ ਕਾਹਦੀ, ਹੁਣ ਨਹੀਂ ਹੁਣ ਤਾਂ ਤੁਸੀਂ ਮੈਨੂੰ ਜਿਵੇਂ ਮਰਜ਼ੀ ਹੋ। ਤੁਸੀਂ ਕਹਿਣਾ ਠੀਕ ਹੈ, ਮੈਂ ਅੱਗੇ ਗਿਆ ਬਰਨਾਲੇ ਸਾਈਡ, ਮੈਂ ਲੈ ਕੇ ਆਉਂਗਾ। ਮੈਂ ਫਿਰ ਉਹ ਪੈਕ ਸ਼ੁਰੂ ਕਰਤਾ ਜੀ। ਪੈਕ ਸ਼ੁਰੂ ਕਰਨ ਤੋਂ ਮੈਨੂੰ ਦਸ ਕੁ ਦਿਨ ਬਾਅਦ ਥੋੜ੍ਹਾ ਜਿਹਾ ਮਹਿਸੂਸ ਹੋਇਆ। ਉਸ ਤੋਂ ਬਾਅਦ ਫਿਰ ਇੱਕ ਦਿਨ, ਦੋ ਦਿਨ, ਚਾਰ ਦਿਨ ਮੈਨੂੰ ਪੂਰਾ ਆਰਾਮ ਆਉਂਦਾ ਆਉਂਦਾ ਆਉਂਦਾ। ਤੁਸੀਂ ਮੈਨੂੰ ਪੁੱਛਿਆ, ਮੈਂ ਕਿਹਾ ਠੀਕ ਹੈ, ਬਹੁਤ ਵਧੀਆ। ਫਿਰ ਮੇਰੀ ਤੋਰ 'ਚ ਵੀ ਫਰਕ ਪੈ ਗਿਆ। ਉਸ ਤੋਂ ਬਾਅਦ ਪੈਸਟੀਸਾਈਡ 'ਚ ਲਾਈਨ 'ਚ ਹੁਣ ਸੱਤ ਸੱਤ ਛੇ ਪੰਜ ਛੇ ਸਾਲ ਹੋ ਗਏ ਨੇ। ਮੈਂ ਫੀਲਡ ਫੂਲਡ 'ਤੇ ਟਾਲ ਦੇਣਾ, ਯਾਰ ਕਿਹੜਾ ਜਾਊ ਖੇਤ ਦੇਖਣ, ਉੱਥੇ ਜਾ ਕੇ ਦਵਾਈ ਲਿਖ ਦੇਣੀ। ਹੁਣ ਮੈਂ ਜਿੱਦਣ ਦਾ ਪੈਕ ਪੀਤਾ, ਮੇਰੇ ਖਿਆਲ ਪੰਜਾਹ ਦਿਨ ਦਾ ਪੈਕ ਸੀ, ਅੱਜ ਮੈਨੂੰ ਦੁਬਾਰਾ ਵੀਹ ਦਿਨ ਫੇਰ ਹੋ ਗਏ ਨੇ, ਕੋਈ ਦਵਾਈ ਨਹੀਂ ਲਈ, ਕੋਈ ਪੈਕ ਨਹੀਂ ਪੀਤਾ, ਵੀਹ ਦਿਨ ਹੋ ਗਏ ਨੇ।
ਖਤਮ ਹੋਏ ਨੂੰ ਵੀਹ ਦਿਨ ਹੋ ਗਏ।
ਤਾਂ ਮੈਨੂੰ ਅੱਜ ਤੱਕ ਵੀਹ ਦਿਨ ਦੇ ਵਿੱਚ ਵੀ ਦੁਬਾਰਾ ਕੋਈ ਪ੍ਰੋਬਲਮ ਨਹੀਂ ਅੱਜ ਤੱਕ।
ਮਤਲਬ ਜੋ ਸੱਤ ਸਾਲਾਂ ਦੀ ਪ੍ਰੋਬਲਮ ਸੀ ਉਹ ਪੰਜਾਹ ਦਿਨ ਚ ਹੱਲ ਹੋ ਗਈ ਤੁਹਾਡੀ।
ਪੰਜਾਹ ਦਿਨ ਚ ਹੋ ਗਈ। ਹਾਂ, ਬਿਲਕੁਲ ਹੋਈ ਹੈ ਜੀ, ਉਹ ਕਲੀਅਰ ਕਹਿਣਾ ਮੈਂ, ਬਿਲਕੁਲ ਹੋਈ ਹੈ।
ਓਕੇ ਓਕੇ
ਹਾਂ, ਮੈਂ ਦੇਖ ਵੀ ਕੋਈ ਆਪ ਬੰਦਾ ਆਪਣਾ ਤੁਹਾਡਾ ਕੋਈ ਦੇਖ ਵੀ ਸਕਦਾ ਹੈ, ਪਰ ਮੈਂ ਤਾਂ ਤੁਹਾਡਾ ਬਹੁਤ ਸ਼ੁਕਰੀਆ ਕਰਨਾ।
ਓਕੇ, Thank you sir, thank you.
ਮੈਂ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਇਹੀ ਕਿਹਾ ਵੀ ਜੇ ਕਿਸੇ ਦੀ ਨੂੰਹ ਸੇਵਾ ਨਹੀਂ ਕਰ ਸਕਦੀ ਸੱਸ ਸਹੁਰੇ ਦੀ, ਉਹ ਛੇ ਹਜ਼ਾਰ ਅੱਠ ਹਜ਼ਾਰ ਰੁਪਈਆ ਲਾ ਦਿਓ, ਉਹ ਤੁਹਾਨੂੰ ਗਾਲਾਂ ਨਹੀਂ ਕੱਢੂਗੀ।
ਓਕੇ,
ਜੇ ਕੋਈ ਮੁੰਡਾ ਇਕੱਲਾ ਹੈ, ਨਹੀਂ ਕੰਮ ਕਰ ਸਕਦਾ, ਅੱਠ ਹਜ਼ਾਰ ਰੁਪਈਆ ਲਿਆ ਲਾ ਕੇ ਆਪਣੇ ਘਰ ਵਾਲੇ ਨੂੰ ਦੇ ਦਿਓ ਵੀ ਆਹ ਪਿਆ ਦਿਆ ਕਰ ਇਹਨੂੰ ਟਾਈਮ ਨਾਲ। ਮੈਂ ਨਾ ਯਾਰ ਮੈਨੂੰ ਜਿਵੇਂ ਬਣਿਆ, ਮੈਂ ਸ਼ਰਤੀਆ ਕਹਿਣਾ, ਤੁਹਾਡੀ ਸੱਸ ਸਹੁਰਾ ਕਦੀ ਤੁਹਾਨੂੰ ਗਾਲਾਂ ਨਹੀਂ ਕੱਢੂਗਾ। ਇੰਨਾ ਇਹਦੇ ਨਾਲ ਮੈਂ ਬੈਨੀਫਿਟ ਦੇਖਿਆ, ਬਹੁਤ ਆਰਾਮ ਹੋਇਆ, ਐਨਰਜੀ ਬਣੀ ਰਹਿੰਦੀ ਹੈ, ਬਣੀ ਰਹਿੰਦੀ ਹੈ।
ਮਤਲਬ ਕੰਮ ਕਰਨ ਦੀ ਐਨਰਜੀ ਬਣੀ ਰਹਿੰਦੀ ਹੈ, ਆਪਣੀ ਤਾਕਤ ਬਣੀ ਰਹਿੰਦੀ ਹੈ।
ਤਾਂ ਜਦੋਂ ਮੈਂ ਪੰਜਾਹ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਮੈਨੂੰ ਹੈਗਾ, ਤੇ ਜਿਹੜੇ ਸੱਠ ਪੈਂਹਠ ਦੇ ਸਾਲ ਦੇ ਉਹਨਾਂ ਨੂੰ ਜ਼ਰੂਰ ਹੋਊਗਾ।
ਓਕੇ ਓਕੇ
ਜੇ
ਮਤਲਬ ਹੁਣ ਜਿੱਥੇ ਸੱਤ ਸਾਲਾਂ ਤੋਂ ਪਰੇਸ਼ਾਨ ਸੀ, ਹੁਣ ਤੁਸੀਂ ਜਿਹੜੇ ਆਮ ਲੋਕ ਦੇਖ ਰਹੇ ਨੇ, ਕਿਉਂਕਿ ਜਿਹੜੇ ਤੁ- ਤੁਹਾਡੇ ਵਰਗੇ ਮੇਰੇ ਮਿੱਤਰ ਵੀ ਨੇ, ਕਾਫੀ ਲੋਕਾਂ ਦੇ ਮਿੱਤਰ ਹੋਣਗੇ, ਉਹ ਸੋਚਦੇ ਨੇ ਯਾਰ ਕਿਤੇ ਊਈਂ ਪਾਈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਵੀ ਸ਼ਾਇਦ ਇਹੀ ਸੋਚਿਆ ਹੋਊ ਮੇਰੇ ਬਾਰੇ।
ਮੈਂ ਕਹਿੰਦਾ, ਮੈਂ ਮੈਂ ਤਾਂ ਕਹਿੰਦਾ ਸੀ, ਮੈਂ ਚੱਲ ਸਭ ਛੱਡੋ, ਕਿਹੜੇ ਕੰਮ ਪਿੱਛੇ ਪਏ ਹੋ, ਪਰ ਨਹੀਂ, ਇੱਕ ਚੀਜ਼ ਹੈ, ਤੁਸੀਂ ਮੈਨੂੰ ਕਿਹਾ ਵੀ ਇਹ ਦਵਾਈ ਨਹੀਂ, ਇਹ ਸਫਾਈ ਹੈ।
ਹਾਂ, ਬਿਲਕੁਲ ਜੀ।
ਉਹੀ ਗੱਲ ਹੋਈ, ਸਫਾਈ ਕੀਤੀ ਇਹਨੇ ਔਰ ਮੈਂ ਅੱਜ ਬਿਲਕੁਲ ਠੀਕ ਹਾਂ।
ਤੇ ਅੱਗੇ ਹੁਣ ਸੇਵਾ ਵੀ ਕਰ ਰਹੇ ਹੋ ਤੁਸੀਂ, ਸਮਝਾ ਰਹੇ ਹੋ ਲੋਕਾਂ ਨੂੰ।
ਹਾਂ, ਮੈਂ ਅੱਗੋਂ ਸਮਝਾ ਵੀ ਲੋਕਾਂ ਨੂੰ, ਮੇਰੇ ਨਾਲ ਘੱਟ ਤੋਂ ਘੱਟ ਦਸਾਂ ਬੰਦਿਆਂ ਦੀ, ਹੁਣ ਮੈਂ ਫੀਲਡ 'ਚ ਜ਼ਿਆਦਾ ਆਪਣੀ ਇਹਦੀ ਪੈਡੀ ਦੇ ਵਿੱਚ, ਮੈਂ ਦਵਾਈਆਂ ਵਾਲੀ ਕੰਪਨੀ 'ਚ ਹਾਂ, ਬਾਕੀ ਪੰਦਰਾਂ ਵੀਹ ਬੰਦਿਆਂ ਦੇ ਮੈਨੂੰ ਫੋਨ ਆ ਗਏ ਨੇ ਜਿਹੜੇ ਜੁੜ ਹੌਲੀ ਹੌਲੀ ਲੱਗ ਗਏ ਨੇ ਪਿੱਛੇ, ਯਾਰ ਤੂੰ ਠੀਕ ਹੈ ਹੁਣ। ਮੈਂ ਯਾਰ ਕਮਾਲ ਕਰ ਦਿਓ, ਤੁਸੀਂ ਦੱਸੋ ਕਿ ਮੈਂ ਠੀਕ ਹਾਂ ਕਿ ਨਹੀਂ।
ਜਿਵੇਂ ਕੁਛ ਤੁਸੀਂ ਚਲੋ ਪੈਗ ਲਾਉਂਦੇ ਹੋ, ਸ਼ੌਂਕੀਆ ਤੁਸੀਂ, ਇਹ ਪੈਗ ਦੇ ਉੱਤੇ ਅਸਰ ਪਾਉਂਦਾ ਕੋਈ?
ਹਾਂਜੀ ਹਾਂਜੀ ਹਾਂਜੀ।
ਬਾਡੀ ਮੰਗਦੀ ਹੈ, ਫਰਕ ਪੈਂਦਾ ਉਹ ਚੀਜ਼ ਦੇ ਉੱਤੇ ਕੋਈ?
ਨਹੀਂ, ਪੈਗ ਤਾਂ ਮੈਂ ਵੇਖੋ ਜਦੋਂ ਇਹ ਪੀਣਾ ਸ਼ੁਰੂ ਕਰਤਾ ਸੀ, ਪਹਿਲਾਂ ਮੈਂ ਜਦੋਂ ਆਉਂਦਾ ਹੁੰਦਾ ਸੀ ਸਮਾਣੇ ਪਟਿਆਲੇ ਤੋਂ, ਮੈਂ ਰਾਹ 'ਚ ਕੋਈ ਠੇਕਾ ਜਦੋਂ ਪੰਜ ਛੇ ਸਾਢੇ ਛੇ ਹੋ ਜਾਣੇ, ਮੈਂ ਐਟੋਮੈਟਿਕ ਰੁਕਦਾ ਸੀ। ਜਦੋਂ ਇਹ ਪੀ ਪੀਣਾ ਸ਼ੁਰੂ ਕਰਤਾ, ਫਿਰ ਮੇਰਾ ਪੈਗ ਇਹ ਹੋ ਗਿਆ ਜਿਹੜੇ ਯਾਰ ਦੋਸਤ ਧੱਕਾ ਕਰਦੇ ਸੀ ਨਾ ਉੱਥੇ, ਫਿਰ ਠੇਕੇ ਕੰਨੀ ਮੈਨੂੰ ਮੈਂ ਨਹੀਂ ਯਾਦ ਆਉਂਦਾ ਵੀ ਇੱਥੇ ਕਿ ਠੇਕਾ ਹੈ, ਨਹੀਂ ਮੈਂ ਠੇਕਾ ਨਹੀਂ ਛੱਡਦਾ ਹੁੰਦਾ। ਪੈਗ ਤਾਂ ਹੁਣ ਬਿਲਕੁਲ, ਹੁਣ ਤਾਂ ਮੈਨੂੰ ਦੁਬਾਰਾ ਫਿਰ ਵੀਹ ਦਿਨ ਹੋ ਗਏ।
ਓਕੇ, ਮਤਲਬ ਸ਼ੌਂਕੀਆ ਪੀਂਦੇ ਹੋ ਜੇ ਪੀਂਦੇ ਹੋ ਹੁਣ, ਪਹਿਲਾਂ ਬ੍ਰੇਕ ਮਾਰਨੀ ਪੈਂਦੀ ਠੇਕੇ ਤੇ ਰੋਕ।
ਸ਼ੌਂਕ, ਹਾਂ ਸ਼ੌਂਕ ਹੀ ਆ। ਪਹਿਲਾਂ ਮੈਂ ਤੁਹਾਨੂੰ ਕਿਹਾ ਪਹਿਲਾਂ ਛੇ ਵੱਜਣ ਨਹੀਂ ਦੇਖਦੇ, ਤਾਂ ਬਾਈ ਗੋਡ ਕਸਮ ਨਾਲ ਕਹਿੰਦਾ ਵੀ ਛੇ ਨਹੀਂ ਵੱਜਣ ਦੇਖਦੇ, ਠੇਕੇ ਕੰਨੀ ਮੂੰਹ ਹੁੰਦਾ ਸੀ ਜੋ ਪਟਿਆਲੇ ਤੁਰਨਾ ਵੀ ਆਪਾਂ ਲੈਣੀ ਹੈ।
ਓਕੇ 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 ਸਤਨਾਮ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ।
ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸੇਵਾ ਵੀ ਕਰ ਰਹੇ ਹੋ। ਪਰ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਸਾਰਿਆਂ ਨੂੰ, ਜੇ ਕੋਈ ਇਹ ਵੀਡੀਓ ਦੇਖਦਾ ਜਾਂ ਸੁਣਦਾ ਹੈ, ਅੱਠ ਹਜ਼ਾਰ ਚੁਰਾਸੀ ਸੌ ਰੁਪਈਆ ਕੋਈ ਵੀ ਗੱਲ ਨਹੀਂ। ਮੇਰਾ ਮਾੜਾ ਜਿਹਾ ਗਲਾ ਖਰਾਬ ਹੋਇਆ ਸੀ ਅੱਜ, ਅੱਜ ਸਾਈ ਸੱਤ ਸੌ ਰੁਪਏ ਦੀ ਦਵਾਈ ਲੈ ਕੇ ਆਇਆ ਮੈਂ ਗਲੇ ਵਾਸਤੇ, ਕੋਈ ਪ੍ਰੋਬਲਮ ਸੀ ਨੇੜੇ, ਹੁਣ ਦੇਣੇ ਪਏ ਡਾਕਟਰ ਨੂੰ ਸੱਤ ਸੌ।
ਓਕੇ ਜੀ, ਸਹੀ ਹੈ ਜੀ,
ਪਰ ਆਪਾਂ ਨੇ ਵੀ ਜੇ ਕੋਈ ਵੀ ਬਜ਼ੁਰਗ ਕਿਸੇ ਦਾ ਜਾਂ ਕਿਸੇ ਨੂੰ ਇਹ ਪ੍ਰੋਬਲਮ ਹੈਗੀ, ਜੇ ਨਹੀਂ ਤਾਂ ਵੀ ਮੈਂ ਕਹਿੰਦਾ ਵੀ ਬੰਦਾ ਪੰਜਾਹ ਪੰਤਾਲੀ ਸਾਲ ਤੋਂ ਉੱਪਰ ਘਰ ਇੱਕ ਪੈਕ ਪੀ ਲੇ ਤਾਂ ਸਰਵਿਸ ਕਰਾਉਂਦਾ ਰਹੇ।
ਬਿਲਕੁਲ। ਮਤਲਬ ਸਾਲ ਕੁ ਬਾਅਦ ਸਰਵਿਸ ਕਰਾਉਂਦਾ ਰਵੇ, ਗੱਡੀਆਂ ਦੇ ਵੀ ਪੈਸੇ ਲਾਉਂਦੇ ਹੀ ਆਪਾਂ।
ਹਾਂਜੀ ਹਾਂ ਹਾਂ, ਤੇ ਇੱਕ ਬਹੁਤ ਵਧੀਆ ਚੀਜ਼ ਹੈ।
ਆਮ ਲੋਕਾਂ ਨੂੰ ਕੀ ਸਲਾਹ ਦਵੋਗੇ ਤੁਸੀਂ?
ਆਮ ਲੋਕਾਂ ਨੂੰ ਮੈਂ ਇਹੀ ਕਹਿ ਰਿਹਾ, ਮੈਂ ਦੁਬਾਰਾ ਵੀ ਇਹੀ ਕਹਿਣਾ ਵੀ ਯਾਰ ਤੁਸੀਂ ਇੱਕ ਤਾਂ ਇਹੀ ਹੈ ਬਜ਼ੁਰਗਾਂ ਦੀ ਵੱਡੀ ਸੇਵਾ ਇਹ, ਬਜ਼ੁਰਗਾਂ ਨੂੰ ਤਾਂ ਜ਼ਰੂਰ ਹੀ ਲੈ ਕੇ ਦਿਓ।
ਓਕੇ ਓਕੇ
ਉਸ ਤੋਂ ਬਾਅਦ ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਤੁਸੀਂ ਬਿਲਕੁਲ ਨਾ ਘਬਰਾਓ, ਸੌ ਸੌ ਦੋ ਦੋ ਸੌ ਕਰਕੇ ਛੇ ਛੇ ਸੌ ਕਰਕੇ ਨਾ ਲਾਓ, ਚੁਰਾਸੀ ਸੌ ਰੁਪਇਆ ਲਾ ਦਿਓ। ਇੱਕ ਇਹਨਾਂ ਕੋਲ ਮੇਰੇ ਪੈਂਹਠ ਸੌ ਇੱਕ ਤੁਹਾਡਾ ਪੈਕ ਹੈ ਨਾ, ਇੱਕ ਚੁਰਾਸੀ ਸੌ, ਮੈਂ ਉਦੋਂ ਚੁਰਾਸੀ ਸੌ ਨਹੀਂ ਲਿਆ, ਛਿਆਸੀ ਸੌ ਪੰਜਾਹ ਉਹ ਨਹੀਂ ਲਿਆ ਮੈਂ, ਉਹ ਮੈਂ ਵੈਸੇ ਲੈ ਲੈਂਦਾ ਤੇ ਕਹਿ ਲੱਗੇ ਤਾਂ ਚੰਗੀ ਗੱਲ ਸੀ।
ਹਾਂ, ਪੈਂਹਠ ਸੌ ਪੰਜਾਹ, ਛਿਆਸੀ ਸੌ ਪੰਜਾਹ ਲਾ ਦੇ।
ਪਰ ਮੈਂ ਅੱਜ ਮਹਿਸੂਸ ਕਰਨਾ ਵੀ ਇੱਕ ਵਾਰ ਜਿੰਨੀ ਮੈਨੂੰ ਪ੍ਰੋਬਲਮ ਸੀ ਸੱਤ ਸਾਲ ਅੱਠ ਸਾਲ ਦੀ, ਮੈਂ ਇੱਕ ਵਾਰੀ ਲੈ ਲੈਂਦਾ ਤੇ ਮੈਂ ਸ਼ਾਇਦ ਦੁਬਾਰਾ ਨਾ ਹੁੰਦਾ।
ਚਲੋ
ਪਰ ਅੱਜ ਮੈਂ ਮੇਰੇ ਮਿਸਿਸ ਜੀ ਵੀ ਹੁਣ ਕਹਿੰਦੇ ਵੀ ਮੈਨੂੰ ਵੀ ਇੱਕ ਲੈ ਕੇ ਦੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੁਸੀਂ ਵੀ, ਪਰ ਹੈ ਬਿਲਕੁਲ ਓਰੀਜਨਲ ਹੈ, ਗੱਲ ਬਿਲਕੁਲ ਸਹੀ ਹੈ ਵੀ ਇਹ ਕੰਮ ਕਰਦੀ, ਲੋਕੀ ਆਪ ਦੱਸਣ ਜਿਵੇਂ ਮੈਂ ਦੱਸਿਆ।
ਓਕੇ। ਨਾ ਨਾ, ਬਿਲਕੁਲ ਜੀ, ਤੁਹਾਡੀ ਵੀਡੀਓ ਬਹੁਤ ਲੋਕਾਂ ਤੱਕ ਦੇਸ਼ਾਂ ਵਿਦੇਸ਼ਾਂ 'ਚ ਪਹੁੰਚੂਗੀ ਔਰ ਤੁਹਾਡਾ ਮੈਸੇਜ ਬਹੁਤ ਦੂਰ ਪਹੁੰਚੂਗਾ ਕਿ ਤੁਸੀਂ ਯੂਜ਼ਰ ਹੋ।
ਠੀਕ ਹੈ ਸਰ।
ਜਦੋਂ ਹਰੇਕ ਬੰਦਾ ਯੂਜ਼ ਕਰਕੇ ਵਿਚਾਰ ਦਿੰਦਾ ਤਾਂ, ਕਿਉਂਕਿ ਹਰੇਕ ਬੰਦੇ ਦੀ ਸੋਚ ਹੁੰਦੀ ਹੈ ਪਤਾ ਨਹੀਂ ਐਂ ਤਾਂ ਨਹੀਂ ਬਣ ਗਈ ਵੀਡੀਓ, ਇਸ ਤਰ੍ਹਾਂ ਤਾਂ ਨਹੀਂ ਹੋ ਗਈ।
ਹਾਂਜੀ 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 ਹਾਂ ਠੀਕ ਹੈ ਜੀ,
ਪਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਆਪਣਾ ਔਰ ਵਧੀਆ ਤਰੀਕੇ ਨਾਲ ਜੂਸ ਯੂਜ਼ ਕੀਤੇ।
ਠੀਕ ਹੈ ਸਰ,
ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੋਕਾਂ ਦੀ ਸੇਵਾ ਵੀ ਕਰੋ, ਲੋਕਾਂ ਨੂੰ ਤੰਦਰੁਸਤ ਕਰੀਏ ਆਪਾਂ ਸਾਰੇ ਮਿਲ ਕੇ, ਆਪਾਂ ਜਾਲ 'ਚੋਂ ਬਚਾਈਏ ਸਾਰੇ ਲੋਕਾਂ ਨੂੰ।
ਠੀਕ ਹੈ, ਠੀਕ ਹੈ। ਚੱਲ ਸਾਹਿਬ, ਬਸ ਅਸੀਂ ਵੀ ਇਹੀ ਦੁਆ ਕਰਨੇ ਆ ਵੀ ਪ੍ਰਮਾਤਮਾ ਕਰੇ ਇਹਦੇ ਨਾਲ ਲੋਕੀ ਠੀਕ ਹੋ ਜਾਣ, ਦਵਾਈਆਂ ਤੋਂ ਛੁੱਟ ਜਾਣ, ਡਾਕਟਰਾਂ ਦੀਆਂ ਰਿਪੋਰਟਾਂ ਤੋਂ ਛੁੱਟ ਜਾਣ, ਪੰਜ ਪੰਜ ਹਜ਼ਾਰ ਦੀਆਂ ਰਿਪੋਰਟਾਂ ਤੋਂ ਛੁੱਟ ਜਾਣ, ਤਾਂ ਇੱਕ ਬਹੁਤ ਹੀ ਬੈਨੀਫਿਟ ਚੀਜ਼ ਹੈ।
ਬਿਲਕੁਲ। Thank you sir, thank you.
Thank you sir, thank you sir.
Okay.